ਹਾਈ ਗਾਇਸ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਨੇ ਆ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ, ਹੱਸਦੇ ਵਸਦੇ ਹੋਵੋਗੇ। ਰੱਬ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਵਾਂ 'ਚ ਰੱਖੇ। ਅੱਛਾ ਜੀ, ਅਸੀਂ ਅੱਜ ਗੱਲ ਕਰਾਂਗੇ ਅੰਮ੍ਰਿਤਸਰ ਵਿੱਚ ਨਿਸ਼ਾਨ ਸਾਹਿਬ ਨਾਲ ਕੀ ਹੋਇਆ। ਹਮੇਸ਼ਾ ਹੀ ਤੁਸੀਂ ਵੇਖਿਆ ਕਿ ਮੋਦੀ ਨੇ ਸਿੱਖਾਂ ਦੇ ਖਿਲਾਫ ਬਹੁਤ ਵੱਡੇ ਵੱਡੇ ਐਕਸ਼ਨ ਲਏ ਨੇ, ਸਿੱਖਾਂ ਦੇ ਨਾਲ ਬਹੁਤ ਜ਼ੁਲਮ ਜ਼ਿਆਦਤੀ ਕੀਤੀ ਹੈ। ਇੱਥੇ ਜੀ ਕਿਹੜੀ ਚੀਜ਼ ਹੋਈ ਕਿ ਜਿਹੜਾ ਆਰਮੀ ਦਾ ਇੱਕ ਸੋਲਜਰ ਸੀ, ਉਹਨੇ ਇਹੋ ਜਿਹਾ ਕਿਹੜਾ ਕੰਮ ਕੀਤਾ ਕਿ ਉਦੋਂ ਬਾਅਦ ਇੱਕ ਵੱਡੀ ਜਿਹੜਾ ਇੱਕ ਮਿਰਾਕਲ ਕਹਿ ਸਕਨੇ ਆ, ਬਹੁਤ ਹੈਰਾਨਕੁਨ ਚੀਜ਼ ਹੋਈ ਕਿ ਹਰ ਕੋਈ ਵੇਖ ਕੇ ਸ਼ੌਕ ਰਹਿ ਗਿਆ ਕਿ ਇਹ ਹੋਇਆ ਕੀ ਹੈ। ਨਿਸ਼ਾਨ ਸਾਹਿਬ ਦੀ ਬੇਹੁਰਮਤੀ ਕੀਤੀ ਗਈ ਤੇ ਉਦੋਂ ਬਾਅਦ ਕੀ ਘਟਨਾ ਵਾਪਰੀ, ਵੀਡੀਓ ਤੁਸੀਂ ਆਖਰ ਤੱਕ ਵੇਖਿਓ। ਵੀਡੀਓ ਕਾਫੀ ਇੰਟਰਸਟਿੰਗ ਲੱਗਦੀ ਪਈ। ਵੀਡੀਓ ਵੇਖਣ ਤੋਂ ਪਹਿਲਾਂ ਸਾਡੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਲਾਜ਼ਮੀ ਕਲਿੱਕ ਕਰੋ। ਸੋ ਚੱਲਦੇ ਹਾਂ, ਵੇਖਦੇ ਹਾਂ ਵੀਡੀਓ, let's go.
ਅਜਿਹਾ ਕੀ ਹੋਇਆ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ, ਜਿੱਥੇ ਇੱਕ ਫੌਜੀ ਨੇ ਗੁਰੂ ਘਰ ਦਾ ਨਿਸ਼ਾਨ ਸਾਹਿਬ ਪੁੱਟ ਦਿੱਤਾ ਅਤੇ ਉਸ ਤੋਂ ਬਾਅਦ ਉਸ ਫੌਜੀ ਦੇ ਨਾਲ ਜੋ ਕੁਝ ਵੀ ਹੋਇਆ, ਉਸ ਨੂੰ ਦੇਖ ਕੇ ਵੱਡੇ ਵੱਡੇ ਮੰਤਰੀ ਵੀ ਹਿੱਲ ਗਏ ਅਤੇ ਉਸ ਫੌਜੀ ਦੀ ਹਾਲਤ ਦੇ ਗਵਾਹ ਪੂਰਾ ਅੰਮ੍ਰਿਤਸਰ ਸ਼ਹਿਰ ਹੈ। ਸੋ ਅੱਜ ਕੱਲ੍ਹ ਅਜਿਹੇ ਸਿੱਖ ਪ੍ਰਚਾਰਕ ਵੀ ਆ ਚੁੱਕੇ ਨੇ ਜੋ ਸ਼੍ਰੀ ਦਰਬਾਰ ਸਾਹਿਬ ਨੂੰ ਮਾਤਰ ਇੱਕ ਇਮਾਰਤ ਅਤੇ ਅੰਮ੍ਰਿਤ ਸਰੋਵਰ ਨੂੰ ਸਿਰਫ ਇੱਕ ਨਹਾਉਣ ਵਾਲਾ ਤਲਾਬ ਜਾਂ ਫਿਰ ਜਗ੍ਹਾ ਦੱਸਦੇ ਨੇ ਅਤੇ ਤਰਕ ਇਹ ਦਿੱਤਾ ਜਾਂਦਾ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਮਾਰਤਾਂ ਦੇ ਨਾਲ ਨਹੀਂ ਜੋੜਿਆ। ਇਵੇਂ ਹੀ ਬਾਣੀ ਦੇ ਉੱਤੇ ਤਰਕ, ਇਤਿਹਾਸ ਦੇ ਉੱਤੇ ਸ਼ੱਕ ਅਤੇ ਸਿੱਖੀ ਦੇ ਉੱਪਰ ਉਂਗਲਾਂ ਚੁੱਕੀਆਂ ਜਾ ਰਹੀਆਂ ਨੇ, ਉਹ ਵੀ ਕਿਸੇ ਹੋਰ ਵੱਲੋਂ ਨਹੀਂ, ਸਗੋਂ ਸਾਡੇ ਹੀ ਸਿੱਖ ਨਾਮਵਰ ਪ੍ਰਚਾਰਕਾਂ ਦੇ ਵੱਲੋਂ, ਅਤੇ ਲੋਕਾਂ ਨੂੰ ਅੰਦਰ ਬਾਹਰ ਦੀ ਖੇਡ ਦੇ ਵਿੱਚ ਉਲਝਾ ਕੇ ਸਿੱਖੀ ਨੂੰ ਗੁੰਝਲਦਾਰ ਬਣਾ ਦਿੱਤਾ ਗਿਆ ਹੈ। ਪਰ ਇਸ ਤੋਂ ਬਾਹਰ ਸਾਰੀ ਖੇਡ ਸਤਿਕਾਰ ਅਤੇ ਭਾਵਨਾ ਦੀ ਹੈ। ਪੂਰੀ ਦੁਨੀਆ ਦੇ ਵਿੱਚ ਅਜਿਹਾ ਕੋਈ ਵੀ ਏਅਰਪੋਰਟ ਨਹੀਂ ਹੈ ਜਿੱਥੇ ਰਨਵੇ ਦੇ ਵਿਚਕਾਰ ਕੋਈ ਧਾਰਮਿਕ ਸਥਾਨ ਹੋਵੇ, ਸਿਵਾਏ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਰਾਜਾਸਾਂਸੀ ਏਅਰਪੋਰਟ ਨੂੰ ਛੱਡ ਕੇ। ਜਿਵੇਂ ਆਪਾਂ ਸਭ ਨੂੰ ਪਤਾ ਹੈ ਕਿ ਸ਼੍ਰੀ ਅੰਮ੍ਰਿਤਸਰ ਏਅਰਪੋਰਟ ਦੇ ਰਨਵੇ ਦੇ ਉੱਤੇ ਇੱਕ ਗੁਰਦੁਆਰਾ ਸਾਹਿਬ ਹੈ ਜੋ ਅੱਜ ਵੀ ਚੱਲ ਰਿਹਾ ਹੈ ਅਤੇ ਉਸ ਗੁਰਦੁਆਰਾ ਸਾਹਿਬ ਦੇ ਕੋਲੋਂ ਹੀ ਜਹਾਜ਼ ਚੜ੍ਹਦੇ ਤੇ ਉਤਰਦੇ ਨੇ। ਇਹ ਗੁਰਦੁਆਰਾ ਸਾਹਿਬ ਬਾਬਾ ਜਵੰਦ ਸਿੰਘ ਜੀ ਦਾ ਤਪ ਸਥਾਨ ਹੈ, ਜੋ ਕਿ ਬਾਬਾ ਨੰਦ ਸਿੰਘ ਜੀ ਦੇ ਸਾਥੀ ਸਨ। ਇਹ ਸਥਾਨ ਬਾਰੇ ਅੱਜ ਹਰ ਕੋਈ ਜਾਣਦਾ ਹੈ। ਸਰਕਾਰ ਦੇ ਵੱਲੋਂ ਇਸ ਨੂੰ ਹਟਾਉਣ ਦੀ ਕਈ ਨਾਕਾਮ ਕੋਸ਼ਿਸ਼ਾਂ ਕੀਤੀਆਂ ਗਈਆਂ, ਪਰ ਸਭ ਫੇਲ ਹੋ ਗਈਆਂ ਤੇ ਅੱਜ ਵੀ ਇੱਥੇ ਬਾਣੀ ਦਾ ਪ੍ਰਵਾਹ ਦਿਨ ਰਾਤ ਚੱਲਦਾ ਹੈ। ਇਸੇ ਤਰ੍ਹਾਂ ਇਸ ਸਥਾਨ ਦੇ ਨਾਲ ਜੁੜੀ ਹੋਈ ਇੱਕ ਹੋਰ ਘਟਨਾ ਹੈ ਜੋ ਸ਼ਾਇਦ ਤੁਸੀਂ ਨਹੀਂ ਜਾਣਦੇ ਹੋਵੋਗੇ। 1965 ਅਤੇ 71 ਦੀ ਜੰਗ ਦੇ ਵਿੱਚ ਇਹੋ ਹਵਾਈ ਅੱਡਾ ਫੌਜ ਦਾ ਮੇਨ ਬੇਸ ਹੋਇਆ ਕਰਦਾ ਸੀ, ਜਿੱਥੋਂ ਹਵਾਈ ਹਮਲੇ ਕੀਤੇ ਜਾਣੇ ਸੀ। 1971 ਦੀ ਲੜਾਈ ਦੇ ਵਿੱਚ ਜਦੋਂ ਦਿੱਲੀ ਤੋਂ ਟੀਮ ਇੱਥੇ ਏਅਰਬੇਸ ਦੇ ਉੱਤੇ ਨਿਰੀਖਣ ਕਰਨ ਪਹੁੰਚੀ ਤਾਂ ਉਹਨਾਂ ਦੇਖਿਆ ਕਿ ਰਨਵੇ ਦੇ ਕੋਲ ਹੀ ਇੱਕ ਗੁਰਦੁਆਰਾ ਸਾਹਿਬ ਹੈ ਅਤੇ ਉਸ ਟੀਮ ਨੂੰ ਇਹ ਗੁਰਦੁਆਰਾ ਸਾਹਿਬ ਇੱਕ ਖਤਰਾ ਦਿਸਿਆ। ਜਦੋਂ 1971 ਦੇ ਵਿੱਚ ਦਿੱਲੀ ਦੀ ਇੱਕ ਟੀਮ ਨੂੰ ਲੀਡ ਕਰਦਾ ਫੌਜੀ ਅਫਸਰ ਇੱਥੇ ਪਹੁੰਚਾ ਤਾਂ ਉਸ ਟੀਮ ਨੂੰ ਇੱਥੇ ਕੁਆਟਰ ਦਿੱਤੇ ਗਏ। ਜਦੋਂ ਉਸ ਫੌਜੀ ਨੇ ਏਅਰਪੋਰਟ ਦਾ ਨਿਰੀਖਣ ਕੀਤਾ ਤਾਂ ਉਸਨੇ ਗੁਰਦੁਆਰਾ ਸਾਹਿਬ ਦੇਖਿਆ।
ਅਤੇ ਕਿਹਾ ਕਿ ਇਸ ਨੂੰ ਇੱਥੋਂ ਹਟਾਉਣਾ ਪਵੇਗਾ, ਕਿਉਂਕਿ ਇਸ ਜਗ੍ਹਾ ਦੇ ਉੱਤੇ ਨਿਸ਼ਾਨ ਸਾਹਿਬ ਲੱਗਾ ਹੋਣ ਕਰਕੇ ਦੁਸ਼ਮਣ ਇਸ ਜਗ੍ਹਾ ਦੀ ਨਿਸ਼ਾਨੀ ਰੱਖ ਕੇ ਕਦੀ ਵੀ ਉਹਨਾਂ ਉੱਪਰ ਹਮਲਾ ਕਰ ਸਕਦਾ ਹੈ ਅਤੇ ਇਹ ਸਾਡਾ ਮੇਨ ਬੇਸ ਹੈ, ਜੇਕਰ ਇਹੀ ਤਬਾਹ ਹੋ ਗਿਆ ਤਾਂ ਜਿੱਤਣਾ ਮੁਸ਼ਕਿਲ ਹੋ ਜਾਵੇਗਾ। ਸੋ ਇਸ ਨਿਸ਼ਾਨ ਸਾਹਿਬ ਨੂੰ ਇੱਥੋਂ ਪੁੱਟ ਦਿੱਤਾ ਜਾਵੇ। ਪਰ ਸੇਵਾਦਾਰਾਂ ਤੇ ਸੰਗਤਾਂ ਨੇ ਉਸ ਫੌਜੀ ਅਫਸਰ ਨੂੰ ਇੱਥੇ ਦਾ ਇਤਿਹਾਸ ਦੱਸਿਆ ਅਤੇ ਨਿਸ਼ਾਨ ਸਾਹਿਬ ਨਾ ਪੁੱਟਣ ਵਾਸਤੇ ਕਿਹਾ, ਪਰ ਉਹ ਫੌਜੀ ਅਫਸਰ ਆਪਣੀ ਜਿੱਦ ਦੇ ਉੱਤੇ ਅੜਿਆ ਰਿਹਾ ਅਤੇ ਨਿਸ਼ਾਨ ਸਾਹਿਬ ਪੁੱਟਣ ਦੇ ਆਰਡਰ ਕਰ ਦਿੱਤੇ। ਜਦੋਂ ਨਿਸ਼ਾਨ ਸਾਹਿਬ ਪੁੱਟਿਆ ਜਾ ਰਿਹਾ ਸੀ ਤਾਂ ਉਹ ਫੌਜੀ ਅਫਸਰ ਇੱਕ ਹੰਕਾਰ ਦੇ ਵਿੱਚ ਖੁਦ ਹੀ ਉਸ ਨਿਸ਼ਾਨ ਸਾਹਿਬ ਨੂੰ ਪੁੱਟਣ ਲੱਗ ਪਿਆ ਅਤੇ ਨਿਸ਼ਾਨ ਸਾਹਿਬ ਹਟਾ ਕੇ ਉਸ ਫੌਜੀ ਦੇ ਅੰਦਰ ਇੱਕ ਵੱਖਰੀ ਜਿਹੀ ਖੁਸ਼ੀ ਆਈ ਅਤੇ ਉਸ ਦੀ ਜਿੱਦ ਵੀ ਪੂਰੀ ਹੋ ਗਈ। ਹਾਲੇ ਨਿਸ਼ਾਨ ਸਾਹਿਬ ਹਟਾਇਆ ਨੂੰ 4-5 ਘੰਟੇ ਹੀ ਹੋਏ ਸੀ ਕਿ ਉਸ ਫੌਜੀ ਅਫਸਰ ਦੇ ਹੱਥਾਂ ਦੇ ਉੱਤੇ ਅਜੀਬ ਜਿਹੀ ਜਲਣ ਸ਼ੁਰੂ ਹੋ ਗਈ। ਚਮੜੀ ਸੜਨ ਲੱਗੀ ਅਤੇ ਦੇਖਦਿਆਂ ਹੀ ਦੇਖਦਿਆਂ ਦਿਨਾਂ ਦੇ ਵਿੱਚ ਹੀ ਉਸ ਦੀ ਜਲਣ ਕੋੜ੍ਹ ਦਾ ਰੂਪ ਲੈ ਗਈ। ਉਸ ਦੇ ਦੋਹਾਂ ਹੱਥਾਂ ਦੇ ਉੱਤੇ ਕੋੜ੍ਹ ਹੋ ਗਿਆ ਅਤੇ ਉਹ ਕੋੜ੍ਹ ਦਾ ਰੋਗ ਹੌਲੀ-ਹੌਲੀ ਬਾਹਾਂ ਵੱਲ ਵਧਣਾ ਸ਼ੁਰੂ ਕਰ ਗਿਆ। ਉਸ ਦਾ ਬਹੁਤ ਇਲਾਜ ਕਰਵਾਇਆ ਗਿਆ, ਪਰ ਉਸ ਦਾ ਰੋਗ ਰੁਕਣ ਦੀ ਬਜਾਏ ਹੋਰ ਤੇਜ਼ੀ ਦੇ ਨਾਲ ਵਧਦਾ ਜਾ ਰਿਹਾ ਸੀ। ਇਸੇ ਤਰ੍ਹਾਂ ਇੱਕ ਦਿਨ ਉਸ ਫੌਜੀ ਅਫਸਰ ਦੇ ਕੁਆਟਰ ਦੇ ਵਿੱਚ ਪਾਣੀ ਦੀ ਕੋਈ ਪ੍ਰੋਬਲਮ ਆਈ ਤਾਂ ਠੀਕ ਕਰਨ ਵਾਸਤੇ ਕਿਸੇ ਪਲੰਬਰ ਨੂੰ ਬੁਲਾਇਆ ਗਿਆ। ਉਸ ਪਲੰਬਰ ਦਾ ਨਾਮ ਮੱਲ ਸਿੰਘ ਸੀ। ਗੱਲਾਂ-ਗੱਲਾਂ ਦੇ ਵਿੱਚ ਉਸ ਫੌਜੀ ਅਫਸਰ ਦੀ ਘਰਵਾਲੀ ਨੇ ਮੱਲ ਸਿੰਘ ਨੂੰ ਕਿਹਾ ਕਿ ਮੇਰੇ ਪਤੀ ਨੂੰ ਕੋੜ੍ਹ ਦਾ ਰੋਗ ਹੋਇਆ ਹੈ, ਅੰਗਰੇਜ਼ੀ ਟ੍ਰੀਟਮੈਂਟ ਕਰਵਾ ਕੇ ਦੇਖ ਲਿਆ ਪਰ ਕੋਈ ਫਰਕ ਨਹੀਂ ਪਿਆ। ਜੇਕਰ ਤੁਸੀਂ ਕਿਸੇ ਡਾਕਟਰ ਜਾਂ ਫਿਰ ਕਿਸੇ ਦੇਸੀ ਵੈਦ ਨੂੰ ਜਾਣਦੇ ਹੋ ਜੋ ਇਸ ਕੋੜ੍ਹ ਦਾ ਇਲਾਜ ਕਰਦਾ ਹੋਵੇ ਤਾਂ ਸਾਨੂੰ ਜ਼ਰੂਰ ਦੱਸਿਓ। ਮੱਲ ਸਿੰਘ ਨੇ ਕਿਹਾ ਕਿ ਹਾਂ, ਮੈਂ ਇੱਕ ਡਾਕਟਰ ਨੂੰ ਜਾਣਦਾ ਹਾਂ ਜੋ ਤੇਰੇ ਪਤੀ ਨੂੰ ਝੱਟ ਠੀਕ ਕਰ ਦੇਵੇਗਾ ਅਤੇ ਉਸ ਡਾਕਟਰ ਦਾ ਨਾਮ ਬਾਬਾ ਜਵੰਤ ਸਿੰਘ ਹੈ। ਇਹ ਉਹੀ ਬਾਬਾ ਜਵੰਤ ਸਿੰਘ ਹੈ ਜਿਨ੍ਹਾਂ ਦੇ ਤਪ ਸਥਾਨ ਤੋਂ ਤੇਰੇ ਪਤੀ ਨੇ sikhi ਦੇ ਨਿਸ਼ਾਨ ਨੂੰ ਹਟਾਇਆ ਸੀ। ਜੇਕਰ ਠੀਕ ਕਰਵਾਉਣਾ ਹੈ ਤਾਂ ਆਪਣੇ ਪਤੀ ਨੂੰ ਕਹਿ ਕਿ ਦੁਬਾਰਾ ਸ਼ਰਧਾ ਰੱਖ ਕੇ ਉਹ ਨਿਸ਼ਾਨ ਸਾਹਿਬ ਦੁਬਾਰਾ ਗੁਰਦੁਆਰਾ ਸਾਹਿਬ ਦੇ ਸਾਹਮਣੇ ਲਗਾ ਕੇ ਆਵੇ। ਗੁਰੂ ਸਾਹਿਬ ਦੀ ਕਿਰਪਾ ਹੋਈ ਤਾਂ ਤੇਰੇ ਪਤੀ ਦਾ ਰੋਗ ਜ਼ਰੂਰ ਠੀਕ ਹੋਵੇਗਾ। ਸ਼ਾਇਦ ਤੁਸੀਂ ਨਿਸ਼ਾਨ ਸਾਹਿਬ ਦੀ ਅਹਿਮੀਅਤ ਨੂੰ ਨਹੀਂ ਸਮਝਦੇ, ਇਸੇ ਕਰਕੇ ਤੁਸੀਂ ਇੰਜ ਕੀਤਾ ਹੋਵੇਗਾ। ਸੋ ਉਸ ਤੋਂ ਬਾਅਦ ਆਪਣੀ ਪਤਨੀ ਦੇ ਕਹਿਣ ਤੇ ਆਪਣੀ ਗਲਤੀ ਮੰਨ ਕੇ ਉਸ ਫੌਜੀ ਅਫਸਰ ਨੇ ਦੁਬਾਰਾ ਨਿਸ਼ਾਨ ਸਾਹਿਬ ਉੱਥੇ ਝੁਲਾਏ ਅਤੇ ਗੁਰੂ ਸਾਹਿਬ ਤੋਂ ਆਪਣੀ ਭੁੱਲ ਵੀ ਬਖਸ਼ਾਈ। ਕੁਝ ਹੀ ਦਿਨਾਂ ਦੇ ਵਿੱਚ ਉਸ ਦੇ ਕੋੜ੍ਹ ਦਾ ਰੋਗ ਹੌਲੀ-ਹੌਲੀ ਠੀਕ ਹੋ ਗਿਆ ਤੇ ਅੱਜ ਵੀ ਉਸ ਫੌਜੀ ਦਾ ਪਰਿਵਾਰ ਇੱਥੇ ਮਾਣ ਸਤਿਕਾਰ ਦੇ ਨਾਲ ਸਿਰ ਝੁਕਾਉਣ ਹਰ ਸਾਲ ਆਉਂਦਾ ਹੈ। ਪਰ ਸਾਡੇ ਲਈ ਬੜੇ ਅਫਸੋਸ ਦੀ ਗੱਲ ਹੈ ਕਿ ਅੱਜ ਕੱਲ੍ਹ ਦੇ ਪੜ੍ਹੇ ਲਿਖੇ ਸਿੱਖ ਪ੍ਰਚਾਰ ਕਰ ਰਹੇ ਨੇ ਕਿ ਨਿਸ਼ਾਨ ਸਾਹਿਬ ਕੁਝ ਨਹੀਂ ਹੁੰਦਾ, ਇਹ ਸਿਰਫ ਨਿਸ਼ਾਨੀ ਹੈ ਜੋ ਦੱਸਦੀ ਹੈ ਕਿ ਇੱਥੇ ਗੁਰਦੁਆਰਾ ਸਾਹਿਬ ਹੈ। ਪਰ ਜਿੰਨੀ ਆਸਾਨੀ ਦੇ ਨਾਲ ਇਹ ਸਾਨੂੰ ਦੱਸਿਆ ਜਾ ਰਿਹਾ ਹੈ, ਓਨਾ ਆਸਾਨ ਇਸ ਨਿਸ਼ਾਨ ਸਾਹਿਬ ਦਾ ਇਤਿਹਾਸ ਨਹੀਂ ਹੈ। ਜੇਕਰ ਸਿਰਫ ਇੱਕ
हाँ भाई, जाओ मामू से पूछ के वो क्या कह रहा है। पूछ पूछ के नहीं हिलाना ना, ਮੇਰਾ ਹਿਲਾਣਾ ਨਾ, ਮੇਰਾ ਟ੍ਰਾਈਪੋਡ ਨਹੀਂ ਹਿਲਾਣਾ। ਓਕੇ, ਦਰਵਾਜ਼ਾ ਬੰਦ ਕਰਕੇ ਜਾਣਾ। Okay okay.
ਦਰਵਾਜ਼ਾ ਬੰਦ ਕਰ ਦੇਣਾ। ਓਕੇ ਜੀ, ਇਹ ਵੀਡੀਓ ਤੁਸੀਂ ਵੇਖੀ ਹੈ ਕਿਸ ਤਰ੍ਹਾਂ ਲਾਈਕ ਇੰਡੀਅਨ ਆਰਮੀ ਦੇ ਫੌਜੀ ਨੇ ਨਿਸ਼ਾਨ ਸਾਹਿਬ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ। ਜ਼ਿੱਦ ਵਿੱਚ ਆ ਕੇ ਉਹਨੇ ਨਿਸ਼ਾਨ ਸਾਹਿਬ ਉੱਥੋਂ ਹਟਾ ਦਿੱਤਾ ਤੇ ਫਿਰ ਉਹਨੂੰ ਕਾਫੀ ਖੁਸ਼ੀ ਮਹਿਸੂਸ ਹੋਈ। ਕਾਫੀ ਇੰਟਰਸਟਿੰਗ ਇਹਨਾਂ ਨੇ ਇਹ ਚੀਜ਼ ਦੱਸੀ ਹੈ ਕਿ ਬਹੁਤ ਸਾਰੇ ਲੋਕ ਜਿਹੜਾ ਨਿਸ਼ਾਨ ਸਾਹਿਬ ਨੂੰ ਇੱਕ ਸਿਰਫ ਨਿਸ਼ਾਨੀ ਸਮਝਦੇ ਨੇ, ਬਟ ਇਹ ਇੱਕ ਨਿਸ਼ਾਨੀ ਜਾਂ ਝੰਡਾ ਨਹੀਂ ਹੈ, ਬਹੁਤ ਬਹੁਤ ਅਹਿਮ ਚੀਜ਼ ਹੈ ਕਿ ਇਹਨੂੰ ਇਸ ਲਈ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ ਕਿ ਇੱਥੇ ਜਦ ਸੋਲਜਰ ਨੇ ਉਹਨੂੰ ਪੁੱਟ ਕੇ, ਠੀਕ ਹੈ, ਸੁੱਟ ਛੱਡਿਆ, ਤੇ ਫਿਰ ਉਹਦੇ ਨਾਲ ਕੀ ਹੋਇਆ ਕਿ ਕਿਸ ਤਰ੍ਹਾਂ ਉਹਨੂੰ ਜਿਹੜਾ ਹੈ, ਫਿਰ ਕਿਸ ਤਰ੍ਹਾਂ ਉਹਨੂੰ, ਠੀਕ ਹੈ, ਇਹਦੀ ਵਜ੍ਹਾ ਤੋਂ ਕੋਹੜ ਪੈ ਗਿਆ ਤੇ ਫਿਰ ਬਾਅਦ ਵਿੱਚ ਕਾਫੀ ਉਹਨੇ ਇਲਾਜ ਵੀ ਕਰਵਾਇਆ, ਲੇਕਿਨ ਉਹ ਜਿਹੜਾ ਹੈ ਠੀਕ ਨਹੀਂ ਹੋ ਸਕਿਆ। ਫਿਰ ਕਿਸੇ ਨੇ ਉਹਨੂੰ ਦੱਸਿਆ ਕਿ ਜਿਹੜਾ ਕੰਮ ਤੂੰ ਕੀਤਾ ਸੀ ਉਹਨੂੰ ਜਿਹੜਾ ਸਹੀ ਕਰ, ਠੀਕ ਹੈ, ਕਿ ਤੂੰ ਜਿਸ ਤਰ੍ਹਾਂ ਨਿਸ਼ਾਨ ਸਾਹਿਬ ਉਖੇੜਿਆ ਸੀ ਉਹਨੂੰ ਵਾਪਸ ਲਾ ਦੇ ਤੇ ਫਿਰ ਹੀ ਤੂੰ ਜਿਹੜਾ ਸਹੀ ਹੋ ਸਕਦਾ ਹੈ। ਬਹੁਤ ਬਹੁਤ ਇੰਟਰਸਟਿੰਗ ਵਧੀਆ ਸਟੋਰੀ ਸੁਣਾਈ ਹੈ, ਕਿਉਂਕਿ ਇਹੋ ਜਿਹੀ ਸਟੋਰੀ ਪਹਿਲਾਂ ਮੈਂ ਕਦੇ ਨਹੀਂ ਸੁਣੀ, ਪਹਿਲੀ ਵਾਰੀ ਸੁਣੀ ਹੈ। ਤੇ ਨਿਸ਼ਾਨ ਸਾਹਿਬ ਇਹੀ ਵਜ੍ਹਾ ਨਾਲ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਕੋਈ ਫਲੈਗ ਨਹੀਂ ਹੈ, ਕੋਈ ਨਿਸ਼ਾਨ ਨਹੀਂ ਹੈ, ਬਲਕਿ ਵਾਕਈ 'ਚ ਇੱਕ ਅਹਿਮ ਚੀਜ਼ ਹੈ। ਕਾਫੀ ਇਹਦੀ ਇੱਜ਼ਤ ਹੈ, ਸਤਿਕਾਰ ਹੈ ਇਹਦਾ ਆਪਣਾ ਹੀ, ਜਿਹਦੀ ਵਜ੍ਹਾ ਤੋਂ ਇਹਨੂੰ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਸਟੋਰੀ ਸੁਣਾਈ ਹੈ, ਕਿਉਂਕਿ ਇਹੋ ਜਿਹੀ ਸਟੋਰੀ ਪਹਿਲਾਂ ਮੈਂ ਕਦੇ ਨਹੀਂ ਸੁਣੀ, ਪਹਿਲੀ ਵਾਰੀ ਸੁਣੀ ਹੈ। ਤੇ ਨਿਸ਼ਾਨ ਸਾਹਿਬ ਇਹੀ ਵਜ੍ਹਾ ਨਾਲ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਕੋਈ ਫਲੈਗ ਨਹੀਂ ਹੈ, ਕੋਈ ਨਿਸ਼ਾਨ ਨਹੀਂ ਹੈ, ਬਲਕਿ ਵਾਕਈ 'ਚ ਇੱਕ ਅਹਿਮ ਚੀਜ਼ ਹੈ। ਕਾਫੀ ਇਹਦੀ ਇੱਜ਼ਤ ਹੈ, ਸਤਿਕਾਰ ਹੈ ਇਹਦਾ ਆਪਣਾ ਹੀ, ਜਿਹਦੀ ਵਜ੍ਹਾ ਤੋਂ ਇਹਨੂੰ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ। ਸਟੋਰੀ ਸੁਣਾਈ ਹੈ, ਕਿਉਂਕਿ ਇਹੋ ਜਿਹੀ ਸਟੋਰੀ ਪਹਿਲਾਂ ਮੈਂ ਕਦੇ ਨਹੀਂ ਸੁਣੀ, ਪਹਿਲੀ ਵਾਰੀ ਸੁਣੀ ਹੈ। ਤੇ ਨਿਸ਼ਾਨ ਸਾਹਿਬ ਇਹੀ ਵਜ੍ਹਾ ਨਾਲ ਇਹਨੂੰ ਕਿਹਾ ਜਾਂਦਾ ਹੈ। ਤੇ ਇਹ ਕੋਈ ਫਲੈਗ ਨਹੀਂ ਹੈ, ਕੋਈ ਨਿਸ਼ਾਨ ਨਹੀਂ ਹੈ, ਬਲਕਿ ਵਾਕਈ 'ਚ ਇੱਕ ਅਹਿਮ ਚੀਜ਼ ਹੈ। ਕਾਫੀ ਇਹਦੀ ਇੱਜ਼ਤ ਹੈ, ਸਤਿਕਾਰ ਹੈ ਇਹਦਾ ਆਪਣਾ ਹੀ, ਜਿਹਦੀ ਵਜ੍ਹਾ ਤੋਂ ਇਹਨੂੰ ਨਿਸ਼ਾਨ ਸਾਹਿਬ ਕਿਹਾ ਜਾਂਦਾ ਹੈ। ਤੁਸੀਂ ਕੀ ਕਹੋਗੇ ਇਹਦੇ ਬਾਰੇ 'ਚ? ਤੁਹਾਡਾ ਕੀ ਕਹਿਣਾ? ਤੁਸੀਂ ਜੋ ਵੀ ਕਹਿਣਾ ਚਾਹੁੰਦੇ ਹੋ ਲਾਜ਼ਮੀ ਦੱਸੋ ਕਮੈਂਟ ਸੈਕਸ਼ਨ 'ਚ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਆਪਣਾ ਖਿਆਲ ਰੱਖੋ, ਆਪਣੇ ਇਸ ਚੈਨਲ ਦਾ ਵੀ। ਤੁਹਾਡੇ ਨਾਲ ਫਿਰ ਤੋਂ ਮੁਲਾਕਾਤ ਹੁੰਦੀ। ਸਤਿ ਸ਼੍ਰੀ ਅਕਾਲ ਜੀ।